ਐਤਵਾਰ ਦਾ ਦਿਨ ਆ ਔਰ ਐਤਵਾਰ ਵਾਲੇ ਦਿਨ ਵੀ ਜਿਹੜੀ, ਉੱਪਰ ਆ ਜਾਓ, ਐਤਵਾਰ ਵਾਲੇ ਦਿਨ ਵੀ ਜਿਹੜੀ ਆ ਕਿ ਅੱਜ ਇਹ ਕਾਰਪੋਰੇਸ਼ਨ ਵੱਲੋਂ ਇਹ ਯੋਧੇ ਮਾਨਯੋਗ ਕਮਿਸ਼ਨਰ ਸਾਹਿਬ ਦੇ, ਡਾਕਟਰ ਕਿਰਨ ਜੀ ਦੇ, ਇਹ ਜਿਹੜੇ ਸਫਾਈ ਸੇਵਕ ਹੈ ਟਰਾਲੀ ਵਾਲੇ, ਠੀਕ ਹੈ, ਇਹ ਵੀ ਮੇਰੇ ਨਾਲ ਵੀਰ ਹੈ, ਜਿਵੇਂ ਮੈਂ ਸਮਾਜ ਸੇਵਕ ਹੈ, ਆਪਣੇ ਆਪ ਨੂੰ ਸਫਾਈ ਸੇਵਕ ਕਹਿੰਦਾ, ਉਸੇ ਤਰ੍ਹਾਂ ਇਹ ਵੀ ਹੈ ਨਿੰਦਰ ਜੀ ਵੀ। ਸਾਰੇ ਰਲ ਕੇ ਆਪਾਂ ਜਿਹੜਾ ਆਪਣਾ ਇਲਾਕਾ ਸਾਫ਼ ਰੱਖਦੇ ਰਹੀਏ। ਔਰ ਜਿੱਥੇ ਆਪਾਂ ਕਰੀਏ ਕਾਰਪੋਰੇਸ਼ਨ ਦੀ ਗੱਲ ਕਿ ਅੱਜ ਐਤਵਾਰ ਆ ਔਰ ਬਾਰਿਸ਼ ਵੀ ਆ, ਉਹਦੇ ਬਾਵਜੂਦ ਵੀ ਜਿਹੜੇ ਮਾਨਯੋਗ ਕਮਿਸ਼ਨਰ ਸਾਹਿਬ ਦੀ ਟੀਮ ਜਿਹੜੀ ਅੱਜ ਰਣਜੀਤ ਸਿੰਘ ਆਪਣੀ ਟਰਾਲੀ ਟਰੈਕਟਰ ਲੈ ਕੇ ਇੱਥੋਂ ਸਫਾਈ ਕਰਨ ਵਾਸਤੇ ਆਏ ਨੇ।
ਤਾਂ ਜਿਹੜੇ ਵਾਹਨ ਜਿਹੜੇ ਸਹੀ ਢੰਗ ਨਾਲ ਪਾਰਕ ਨਹੀਂ ਕੀਤੇ ਜਾਂਦੇ ਜਾਂ ਸੜਕਾਂ ਦੇ ਉੱਤੇ ਖੜੇ ਕੀਤੇ ਜਾਂਦੇ ਆ ਜਾਂ ਟ੍ਰੈਫਿਕ ਨੂੰ ਵੀ ਲੈ ਕੇ ਜਿਹੜੀ ਮੁਸ਼ਕਲ ਹੈਗੀ ਆ, ਤਾਂ ਤਮਾਮ ਸਾਰੇ ਮੁੱਦਿਆਂ ਤੇ ਗੱਲਬਾਤ ਕਰਾਂਗੇ।
ਔਰ ਇਸੇ ਤਰ੍ਹਾਂ ਹੀ ਮੈਂ ਜਿੰਨੇ 85 ਕੌਂਸਲਰ ਨੇ ਆਪਣੇ ਸ਼ਹਿਰ ਅੰਮ੍ਰਿਤਸਰ ਦੇ, ਉਹਨਾਂ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਦੇ ਨਾਲ, ਇਹਨਾਂ ਵੀਰਾਂ ਦੇ ਨਾਲ ਆਪਾਂ ਮੋਢੇ ਨਾਲ ਮੋਢਾ ਲਾ ਕੇ ਤੇ ਚੱਲਿਆ ਕਰੀਏ, ਤਾਂ ਕਿ ਅੰਮ੍ਰਿਤਸਰ ਨੂੰ ਸੋਹਣਾ, ਸਾਫ ਸੁਥਰਾ, ਜਿਵੇਂ ਅੰਮ੍ਰਿਤਸਰ ਸਿਫਤੀ ਦਾ ਘਰ ਕਿਹਾ ਜਾਂਦਾ, ਵਾਕਈ ਹੀ ਅੰਮ੍ਰਿਤਸਰ ਸਿਫਤੀ ਦਾ ਘਰ ਬਣਾ ਸਕੀਏ।
ਤਾਂ ਪੁਲਿਸ ਦਾ ਕੀ ਇਸ ਉੱਤੇ ਜਿਹੜਾ ਮਿਸ਼ਨ ਹੈਗਾ ਕਿ ਜਿਹੜਾ ਟ੍ਰੈਫਿਕ ਨੂੰ ਕੰਟਰੋਲ ਕਰਨ ਦੇ ਲਈ ਕੀ ਕੀ
ਔਰ ਜਦੋਂ ਕਦੀ ਕਿਤੇ ਨਾਂ ਆਵੇ ਤੇ ਪੰਜਾਬ ਦਾ ਨਾਂ ਸਫਾਈ ਦੇ ਵਿੱਚ ਆਏ ਵੀ ਸੋਹਣਾ ਪੰਜਾਬ ਦੇ ਵਿੱਚ, ਔਰ ਉਹਦੇ ਚ ਅੰਮ੍ਰਿਤਸਰ ਦਾ ਪਹਿਲੇ ਨਾਂ ਲਿਆ ਜਾਵੇ। ਕਿ ਇੰਨੀਆਂ ਬੇਨਤੀਆਂ ਅਸ਼ੋਕ ਸਿੰਘ ਲੱਦੜ ਦੀਆਂ ਪ੍ਰਵਾਨ ਕਰਨੀਆਂ ਔਰ ਸਾਰੇ ਅੰਮ੍ਰਿਤਸਰ ਨਿਵਾਸੀਆਂ, ਜ਼ਿੰਮੇਵਾਰ ਕੌਂਸਲਰ ਸਾਹਿਬਾਨ, ਪ੍ਰਧਾਨ ਜਿਹੜੇ ਵੀ ਨੇ ਮੇਰੇ, ਜਿਹੜੇ ਜਿਹੜੇ ਵੀ ਅਹੁਦਿਆਂ ਵਾਲੇ ਨੇ, ਉਹਨਾਂ ਨੂੰ ਬੇਨਤੀ ਕਿ ਸਾਰੇ ਰਲ ਕੇ ਆਪਾਂ ਜਿਹੜਾ ਇਹ ਉਪਰਾਲਾ ਕਰਿਆ ਕਰੀਏ ਇਹਨਾਂ ਦੇ ਨਾਲ ਰਲ ਕੇ।
ਤਾਂ ਜਿਹੜੇ ਵਾਹਨ ਜਿਹੜੇ ਸਹੀ ਢੰਗ ਨਾਲ ਪਾਰਕ ਨਹੀਂ ਕੀਤੇ ਜਾਂਦੇ ਜਾਂ ਸੜਕਾਂ ਦੇ ਉੱਤੇ ਖੜੇ ਕੀਤੇ ਜਾਂਦੇ ਆ ਜਾਂ ਟ੍ਰੈਫਿਕ ਨੂੰ ਵੀ ਲੈ ਕੇ ਜਿਹੜੀ ਮੁਸ਼ਕਲ ਹੈਗੀ ਆ, ਤਾਂ ਤਮਾਮ ਸਾਰੇ ਮੁੱਦਿਆਂ ਤੇ ਗੱਲਬਾਤ ਕਰਾਂਗੇ।
ਜਿਹੜੀ ਆਪਾਂ ਸਫਾਈ ਕਰਾਂਗੇ। ਇੰਨੀਆਂ ਬੇਨਤੀਆਂ ਅਸ਼ੋਕ ਸਿੰਘ ਲੱਦੜ ਸਮਾਜ ਸੇਵਕ ਦੀਆਂ ਪ੍ਰਵਾਨ ਕਰਨੀਆਂ। ਜੈ ਭੀਮ, ਜੈ ਭਾਰਤ।